ਹਾਂ ਜੀ ਮੇਰਾ ਨਾਮ ਅਮਨ ਸ਼ਰਮਾ ਜੀ ਮੈਂ ਅੰਮ੍ਰਿਤਸਰ ਜिले ਵਿੱਚੋਂ ਆਇਆ ਹਾਂ ਜੋ ਕਿ ਜਿਸ ਤਰ੍ਹਾਂ ਕਿ ਇੱਥੇ ਹਰ ਸਾਲ ਦੀ ਤਰ੍ਹਾਂ ਇੱਥੇ ਫੇਰ ਇੱਕ ਤਰ੍ਹਾਂ ਫੇਰ ਸਾਡੀ ਕੁਰਾਸ਼ ਪੰਜਾਬ ਸਟੇਟ ਵੱਲੋਂ ਟੂਰਨਾਮੈਂਟ ਕਰਾਇਆ ਜਾ ਰਿਹਾ ਹੈ ਇਹਦੇ ਵਿੱਚ ਗੁਰਦਾਸਪੁਰ ਜ਼ਿਲ੍ਹੇ ਵਿੱਚ ਸਾਡੀ ਦਾ ਫੇਰ ਫਾਈਟਾ ਹੋਣ ਜਾਣੀਆਂ ਨੇ ਤੇ ਮੈਨੂੰ ਬਹੁਤ ਆਸ ਹੈ ਕਿ ਮੈਂ ਦੁਬਾਰਾ ਆਪਣਾ ਇੱਕ ਫੇਰ ਮੈਡਲ ਲੈ ਕੇ ਜੋ ਕਿ ਆ ਆਪਣੇ ਜ਼ਿਲ੍ਹੇ ਨੂੰ ਵਧੀਆ ਤਰ੍ਹਾਂ ਪ੍ਰਦਰਸ਼ਿਤ ਕਰਾਂਗਾ ਮੈਂ ਲੁਧਿਆਣਾ ਸਾਈ ਦੇ ਵਿੱਚ ਟ੍ਰੇਨਿੰਗ ਕਰਦਾ ਹਾਂ ਤੇ ਮੈਨੂੰ ਬਹੁਤ ਜ਼ਿਆਦਾ ਆਸ ਹੈ ਕਿ ਮੈਂ ਤਰ੍ਹਾਂ ਹੀ ਛੋਟੇ-ਮੋਟੇ ਮੈਡਲ ਲੈ ਕੇ ਇੱਕ ਦਿਨ ਕੋਮਨ ਵੈਲਟ ਜਾਨ ਲੋਕੀਆਂ ਦੇ ਵਿੱਚ ਵੀ ਮੈਡਲ ਮਾਰਾਂਗਾ। ਕੋਤ ਸਾਹਿਬ ਮੇਰੇ ਠਾਕਰ ਸਰ ਨੇ ਤੇ ਇੱਕ ਮੇਰੇ ਵਿਜੇ ਸਰ ਨੇ ਜੋ ਕਿ ਮੈਨੂੰ ਅੰਮ੍ਰਿਤਸਰ ਜ਼ਿਲ੍ਹੇ ਵਿੱਚ ਕਰਾਉਂਦੇ ਨੇ। ਇੱਕ ਮੇਰੇ ਪ੍ਰਵੀਨ ਠਾਕਰ ਨੇ ਜੋ ਕਿ ਲੁਧਿਆਣੇ ਤੇ ਇੱਕ ਸਾਗਰ ਸਰ ਨੇ ਜੋ ਕਿ ਲੁਧਿਆਣੇ ਵਿੱਚ ਨੇ ਤੇ ਇੱਕ ਹਰਮੀਤ ਸਰ ਨੇ ਮੈਂ ਜਿੱਤ ਪ੍ਰਾਪਤ ਕਰਕੇ ਇਹਨਾਂ ਦਾ ਬਹੁਤ-ਬਹੁਤ ਸ਼ੁਕਰੀਆ ਕਰਾਂਗਾ ਤੇ ਇਹਨਾਂ ਦੀ ਝੋਲੀ ਵਿੱਚ ਆਪਣਾ ਮੈਡਲ ਪਾਵਾਂਗਾ। ਪ੍ਰਾਪਿਤ ਬਾਣ। ਕਰਨ ਕਰਨ। ਹਾਂਜੀ। ਕੱਲੇ ਫਾਈਟ ਹੋਣੀ ਮੇਰੀ ਫਸਟ ਫਾਈਟ ਲੈਣੀ ਆ ਬਹੁਤ ਵਧੀਆ ਵਾਪਸ ਬਾਕੀ ਸਾਰੇ ਟੋਨਾ ਵਧੀਆ ਵਾਹ ਹੋਇਆ ਕੀ ਆਸ ਕਰਦੇ ਕਿ ਅੱਜ ਮੈਡਲ ਤਾਂ ਗੈਂਗ ਲਿਆਉਣਾ ਵਾ ਬਸ ਠੀਕ ਆ ਕੱਲੇ ਆਏ ਕਿ ਟੀਮ ਬਾਈ ਤਰੀ ਨਹੀਂ ਸਾਰੀ ਟੀਮ ਹੀ ਆਈ ਹੈ ਕੀ ਨਾ ਚੇ ਗੋ ਜਾ ਕੇ ਵਧੀਆ ਇਹ ਸਾਰਿਆਂ ਨੂੰ ਵਧੀਆ ਹੀ ਖੇਡਣਾ ਹੈ ਸਾਰੇ ਮੈਡਲ ਲਾਉਣ ਮੈਂ ਤੇ ਹੋ ਜਾ ਚਾਉਂਗੀ ਕੀ ਸਰ ਜਿਹੜੀ ਅੱਜ ਚੈਂਪੀਅਨਸ਼ਿਪ ਲਈ ਜਾ ਰਹੀ ਹੈ ਕਿੰਨਾ ਵੱਣਾ ਕਰਾਈ ਜਾ ਰਹੀ ਹੈ ਔਰ ਕਿਹੜੇ ਕਿਹੜੇ ਜਿਹੜੇ ਆ ਬੱਚੇ ਜਿਹੜੇ ਇੱਥੇ ਆਣੇ ਚੁੱਕੇ ਆ। ਰਾਮ ਰਾਮ ਜੀ ਸਾਰਿਆਂ ਨੂੰ। ਅੱਜ ਨਾਲ ਕ੍ਰਾਸ ਸਟੇਟ ਚੈਂਪੀਅਨਸ਼ਿਪ ਹੈ ਗਈ ਆ। 15 ਤੋਂ 16 ਨਵੰਬਰ ਇਹ ਕ੍ਰਾਸ ਸਟੇਟ ਚੈਂਪੀਅਨਸ਼ਿਪ ਦੇ ਜਿਹੜੇ ਬੱਚੇ ਇੱਥੋਂ ਸਿਲੈਕਟ ਹੋਣਗੇ ਉਹ ਆਪਣੇ ਪਟਨਾ ਬਿਹਾਰ ਜਨਵਰੀ ਚ ਖੇਡਣ ਜਾਣਗੇ। ਇਹ ਕ੍ਰਾਸ਼ ਕ੍ਰਾਸ਼ ਐਸੋਸੀਏਸ਼ਨ ਗੁਰਦਾਸਪੁਰਾ ਲੋ ਆਪਣੇ ਕ੍ਰਾਸ਼ ਪੰਜਾਬ ਸਟੇਟ ਚੈਂਪੀਅਨਸ਼ਿਪ ਕਰਾਈ ਜਾ ਰਹੀ ਹੈ। ਸਾਨੂੰ ਬਹੁਤ ਮਾਣ ਆ ਜੀ। ਕ੍ਰਾਸ਼ ਪੰਜਾਬ ਐਸੋਸੀਏਸ਼ਨ ਨੇ ਸਾਨੂੰ ਇਹ ਜ਼ਿੰਮੇ ਬੜੇ ਵਧੀਆ ਤਰੀਕੇ ਨਾਲ ਨੂੰ ਨਿਭਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਆ ਤੇ ਚਲੋ ਬੱਚਿਆਂ ਦਾ ਪੂਰਾ ਸਹਿਯੋਗ ਹੈ ਤੇ ਬੱਚਿਆਂ ਨੇ ਮਾਤਾ ਪਿਤਾ ਦਾ ਕੋ ਸਾਹਿਬਾਨ ਦਾ ਸਾਰਿਆਂ ਦਾ ਸਹਿਯੋਗ ਹੈ ਜੀ ਜੋ ਅੱਜ ਸਾਰੇ ਲਗਭਗ ਸਾਰੇ ਜ਼ਿਲ੍ਹਿਆਂ ਦੇ ਬੱਚੇ ਜਿਦਾ ਅੰਮਰਸਾਰ ਫਰੀਦਕੋਟ ਮਾਨਸਾ ਮੋਗਾ ਬਠਿੰਡਾ ਸੰਗਰੂਰ ਸਾਰੇ ਜ਼ਿਲ੍ਹੇ ਆਪਣੇ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਬੱਚੇ ਆਏ ਨੇ ਤੇ ਸਾਨੂੰ ਬਹੁਤ ਵਧੀਆ ਲੱਗ ਰਿਹਾ ਜੀ ਤੇ ਜਿਹੜੇ ਬੱਚੇ ਚੋ ਸਿਲੈਕਟ ਹੋਣਗੇ ਉਹ ਨੈਸ਼ਨਲ ਖੇਡਣ ਜਾਣਗੇ ਜਨਵਰੀ ਚ Patna ਕਿੰਨੇ ਕੀ ਖਿਡਾਰੀਆਂ ਚ ਜੁਜੇ ਇੱਥੇ ਖਿਡਾਰੀ ਲਗਭਗ ਅੱਜ 300 ਲੜਕੇ ਲੜਕੀਆਂ ਕੈਡਟ ਔਰ ਜੂਨੀਅਰ ਵੀ ਪਾਰਟਿਸਪੇਟ ਕਰ ਰਹੇ ਆ ਮਤਲਬ ਇਹ ਇੱਕ ਐਡਿਟ ਤੇ ਜੂਨੀਅਰ 2 ਦਿਨ ਚੱਲੇਗੀ ਪਰ ਕਿਸ ਤਰ੍ਹਾਂ ਦਾ ਤੜਕੋਰਾ ਰਿਹਾ ਮਤਲਬ ਕਿ ਪ੍ਰੋਗਰਾਮ ਹੈ ਪ੍ਰੋਗਰਾਮ ਬਹੁਤ ਵਧੀਆ ਚੱਲ ਰਿਹਾ ਜੀ ਵੈਸੇ ਕੈਡਿਟ ਬੱਚੇ ਤੇ ਲੜਕੇ ਲੜਕੀਆਂ ਵਧੀਆ ਤਰੀਕੇ ਨਾਲ ਆਪਣੇ ਕੌਪੜੀ ਸੇ ਪਾਰਟਿਸਪੇਟ ਕਰ ਰਹੇ ਨੇ ਨਾਲੇ ਬੱਚਾ ਨੂੰ ਕੁਝ ਸਿੱਖਣ ਨੂੰ ਮਿਲਦਾ ਜੀ ਜਿਹੜੇ ਹਾਰਦੇ ਨੇ ਉਹ ਵੀ ਸਿੱਖਦੇ ਨੇ ਜਿਹੇ ਜਿੱਤਦੇ ਉਹ ਵੀ ਸਿੱਖਦੇ ਨੇ ਨਾਲੇ ਬੱਚਾ ਵਾਸਤੇ ਇੱਕ ਬਹੁਤ ਵਧੀਆ ਪਲੇਟਫਾਰਮ ਹੈਗਾ ਇਹ ਬੱਚੇ ਡੇ ਬਾ ਡੇ ਡੇ ਬਾ ਡੇ ਅੱਗੇ ਵਧਦੇ ਨੇ ਜੀ ਇੱਕ ਗੁਰਦਾਸ ਆਖਰੀ ਗੱਲ ਗੁਰਦਾਸਪੁਰ ਵਾਸਤੇ ਬਹੁਤ ਵੱਡੀ ਮਾਨ ਗੱਲ ਆਡੇ 올ੰਪੀਨ ਅਵਤਾਰ ਸਿੰਘ ਇਸ ਕਲਬ ਅਸੋਸੀਏਸ਼ਨ ਨੂੰ ਬਹੁਤ ਵਧੀਆ ਸਪੋਰਟ ਕਰਦੇ ਨੇ ਜੀ ਤੇ ਹਰ ਇੱਕ ਬੱਚੇ ਦਾ ਸੁਪਨਾ ਕੀ ਮੈਂ 올ੰਪੀਨ ਅਵਤਾਰ ਸਿੰਘ ਬਣਨਾ ਜੀ ਚਲੋ ਅਵਤਾਰ ਸਿੰਘ ਤੇ ਨਹੀਂ ਬਣ ਸਕਦੇ ਪਰ ਉਹਦੇ ਵਰਗੀ ਸੋਚ ਹਰ ਇੱਕ ਬੱਚਾ ਰੱਖਦਾ ਹੈ ਜੀ ਰਿਫਰੈਸ਼ਮੈਂਟ ਤੇ ਬੱਚੇ ਨੂੰ ਰਿਫਰੈਸ਼ਮੈਂਟ ਤੇ ਸਵੇਰੇ ਵਧੀਆ ਨਾਲ ਆਸਾ ਦਿੱਤਾ ਗਿਆ ਜੀ ਜਿੱਦਾਂ ਕਿ ਕੇਲੇ ਬ੍ਰੈਡ ਜੈਮ ਦੁੱਧ ਦਲੀਆ ਜੀ ਤਪਿਆ ਦੇ ਟਾਈਮ ਵਧੀਆ ਨਾਸ਼ਤਾ ਸਲਾਦ ਸਬਜੀ ਹਰ ਜੋ ਚੀਜ਼ ਹੁੰਦੀ ਆ ਰਾਤ ਦੇ ਟਾਈਮ ਵੀ ਵਧੀਆ ਨਾਸ਼ਤਾ ਪ੍ਰੋਵਾਈਡ ਕੀਤਾ ਗਿਆ ਜੀ ਤੇ ਫਿਰ ਕੀ ਮੈਸੇਜ ਦੇਣਾ ਚਾਹਗੇ ਕਿਹੜਾ ਦੇ ਨਹੀਂ ਮੈਸੇਜ ਦੇਣਾ ਚਾਹੁੰਦੇ ਕਿ ਬੱਚਾ ਨੂੰ ਵੱਧ ਤੋਂ ਵੱਧ ਗੇਮਾਂ ਦਾ ਜੁੜਨਾ ਚਾਹੀਦਾ ਬੱਚੇ ਨੂੰ ਜ਼ਰੂਰੀ ਨਹੀਂ ਕਿ ਜੱਡੋ ਜਾਂ ਕੁਰਾਸ਼ ਜਾਂ ਕਰਾਂਡੇ ਕੋਈ ਨਾ ਕੋਈ ਗੇਮ ਕਰਨੀ ਹੀ ਚਾਹੀਦੀ ਆ ਐਨੀ ਵਨ ਕੀ ਗੇਮ ਕਰਨਾ ਬੱਚਾ ਦਾ ਫਿਜ਼ੀਕਲ ਫਿੱਟ ਰਹਿੰਦਾ ਹੈਗਾ ਇੱਕ ਉਹਦਾ ਮੈਂਟਰੀ ਬਹੁਤ ਸਟਰੋਂਗ ਹੁੰਦਾ ਨਾਲੇ ਉਹ ਦੂਜਾ ਨਸ਼ਿਆਂ ਤੋਂ ਦੂਰ ਹੁੰਦਾ ਹੈ ਦੇਖੋ ਜੀ ਅੱਜ ਬੜਾ ਵਧੀਆ ਲੱਗ ਰਿਹਾ ਔਰ ਖੁਸ਼ੀ ਦਾ ਮਾਹੌਲ ਹੈ ਕਿ ਪੰਜਾਬ ਤੇਜ ਕ੍ਰਾਸ਼ ਚੈਂਪੀਅਨਸ਼ਿਪ ਜਿਹੜੀ ਆ ਕਹਿੰਦੇ ਤਾਂ ਜੂਨੀਅਰ ਦੀ 2 ਦਿਨ ਦੀ ਇਹ ਗੁਰਦਾਸਪੁਰ ਦੇ ਵਿੱਚ ਇਹਦਾ ਯੋਜਨ ਹੋਇਆ ਤੋਂ ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਔਰਗੇਨਾਈਜ਼ਰਸ ਨੂੰ ਮੁਬਾਰਕ ਦਵਾਂਗਾ ਜਿਨ੍ਹਾਂ ਨੇ ਇਹ ਬਹੁਤ ਕਾਮਯਾਬ ਈਵੈਂਟ ਜਿਹੜਾ ਇੱਥੇ ਕੀਤਾ ਔਰ ਬੱਚਿਆਂ ਨੇ ਬਾਕੀ ਬੱਚਿਆਂ ਨੇ ਇਹਦੇ ਵਿੱਚ ਹਿੱਸਾ ਲਿਆ ਔਰ ਉਹਨਾਂ ਬੱਚਿਆਂ ਨੂੰ ਜਿਹੜੇ ਅੱਜ ਜੇਤੂ ਘਰਾਰ ਰਹਿਣਗੇ ਉਹਨਾਂ ਨੂੰ ਵੀ ਮੁਬਾਰਕਾ ਤੇ ਜਿਨ੍ਹਾਂ ਨੇ ਪਾਰਟਿਸਿਪੇਟ ਕੀਤਾ ਉਹਨਾਂ ਨੂੰ ਵੀ ਵਧਾਈਆਂ ਔਰ ਸ਼ੁਭ ਕਾਮਨਾਵਾਂ ਔਰ ਉਹਨਾਂ ਨੂੰ ਮੈਂ ਇੱਕੋ ਹੀ ਗੱਲ ਕਹਿਣੀ ਹੈ ਵੀ ਜਿਹੜੇ ਅੱਜ ਦੇਚ ਕੇ ਜਾਣਗੇ ਔਰ ਜਿਹੜੇ ਪਾਰਟਿਸਿਪੇਟ ਕਰਕੇ ਕਿਸੇ ਗੱਲ ਕਰਕੇ ਨਹੀਂ ਜਿੱਤ ਸਕੇ ਉਹ ਫੇਰ ਤਿਆਰੀ ਕਰਨ ਤਾਂ ਕਿ ਅਗਲੀ ਚੈਂਪੀਅਨਸ਼ਿਪ ਦੇ ਵਿੱਚ ਆ ਕੇ ਉਹ ਜੇਤੂ ਘਰਾਰ ਹੋਣ ਸੋ ਮੈਂ ਸਮਝਦਾ ਵੀ ਇਹ ਗੇਮ ਬਹੁਤ ਵਧੀਆ ਔਰ ਬੰਦੂ ਇਸ ਕਾਲ ਦਾ ਮਾਣ ਹੈ ਇਹ ਅਵਤਾਰ ਆਪ ਜਿਹੜਾ ਇੱਕ ਇਸ ਧਰਤੀ ਤੋਂ ਉੱਠ ਕੇ ਇਲਾਕੇ ਤੋਂ ਇਹਨਾਂ ਨਾਂ ਕਰਾਇਆ ਔਰ ਇਨੀ ਉੱਚੀ ਪੱਧਰ ਤੇ ਜਾ ਕੇ ਖੇਡਾਂ ਦੇ ਵਿੱਚ ਆਪਣਾ ਸਿੱਕਾ ਵੀ ਜਮਾਇਆ ਸੋ ਅੱਜ ਇਹਨੂੰ ਵੀ ਮੈਂ ਹੋਈ ਬੇਨਤੀ ਕਰੂੰਗਾ ਕਿ ਸਾਨੂੰ ਅੱਗੇ ਮਾਰਸ਼ੀ ਜਿਹੜੀ ਆ ਉਹਨੂੰ ਤਿਆਰ ਕਰਨ ਦੀ ਲੋੜ ਆ ਤਾਂ ਕਿ ਬੱਚੇ sport ਦੇ ਵਿੱਚ ਅੱਗੇ ਵਧਣ ਔਰ ਅੱਜ ਮੈਨੂੰ ਇਸ ਗੱਲ ਦੀ ਵੀ ਖੁਸ਼ੀ ਆ ਕਿ ਜਦੋਂ ਤੋਂ ਪੰਜਾਬ ਦੇ ਵਿੱਚ ਭਗਵੰਤ ਮਾਨ ਜੀ ਦੀ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ ਦੇਰ ਨਾਲ ਉਹ ਬਹੁਤ ਜ਼ਿਆਦਾ ਵਿਕਸਤ ਕੀਤਾ ਗਿਆ ਕਿਹੜਾ ਵਤਨ ਪੰਜਾਬ ਦੀ ਆ ਉਹਦੇ ਵਿੱਚ ਹਰ ਸਾਲ ਬਹੁਤ ਵੱਡੀ ਤਦਾਦ ਦੇ ਵਿੱਚ ਨੌਜਵਾਨ ਜਿਹੜੇ ਨੇ ਖੇਡ ਮੈਦਾਨਾਂ ਦੇ ਵਿੱਚ ਆ ਰਹੇ ਨੇ ਪੰਜਾਬ ਦੇ ਵਿੱਚ ਹਰ ਹਲਕੇ ਦੇ ਵਿੱਚ ਖੇਡ ਮੈਦਾਨ ਜਿਹੜੇ ਨੇ ਤਿਆਰ ਕੀਤੇ ਜਾ ਰਹੇ ਨੇ ਮੇਰੇ ਆਪਣੇ ਗੁਰਦਾਸਪੁਰ ਵਿਧਾਨ ਸਭਾ ਹਲਕੇ ਦੇ ਵਿੱਚ 29 ਖੇਡ ਮੈਦਾਨ ਵੱਖ-ਵੱਖ ਪਿੰਡਾਂ ਦੇ ਵਿੱਚ ਤਿਆਰ ਕੀਤੇ ਜਾ ਰਹੇ ਨੇ ਜਿੱਥੇ ਪਿੰਡ ਦੀ ਜਿਹੜੀ ਪ੍ਰਚਲਿਤ ਖੇਡ ਆ ਉਹਨਾਂ ਦੇ ਵਿੱਚ ਬੱਚੇ ਜਿਹੜੇ ਨੇ ਉਹ ਸੌ ਲੈਣਗੇ ਉਹ ਖੇਡ ਨੂੰ ਜਿੱਦਣਗੇ ਤੇ ਇਹਦੇ ਨਾਲ ਇੱਕ ਤੇ ਜਿੱਤੇ ਬੱਚੇ ਸਰੀਰਿਕ ਤੌਰ ਤੇ ਮਜ਼ਬੂਤ ਹੋਣਗੇ ਮਾਨਸਿਕ ਤੌਰ ਤੇ ਵਧੀਆ ਡਿਵੈਲਪ ਕਰਨਗੇ ਉਥੇ ਜਿਹੜੀ ਨਸ਼ੇ ਦੀ ਇੱਲਤ ਆ ਉਹਦੇ ਤੋਂ ਵੀ ਪਰਾ ਰਹਿਣਗੇ ਔਰ ਦੂਸਰੀ ਗੱਲ ਅੱਜ ਸਾਨੂੰ ਮਾਣ ਹੈ ਕਿ ਸਾਡੇ ਪੰਜਾਬ ਦੀ ਕੁੜੀ ਜਿਹੜੀ ਮੋਗੇ ਤੋਂ ਅੱਜ ਕ੍ਰਿਕਟ ਦਾ ਬਹੁਤ ਵੱਡਾ ਖੇਡ ਜਿਹੜੀ ਸੀਗੀ ਇੰਟਰਨੈਸ਼ਨਲ ਲੈਵਲ ਦੇ ਉੱਪਰ ਜਿੱਤ ਕੇ ਉਹ ਅੱਜ ਆਈਆ ਸੋ ਮੈਂ ਸਮਝਾ ਕਿ ਪੰਜਾਬ ਦੀ ਧਰਤੀ ਹਮੇਸ਼ਾ ਖਿਡਾਰੀਆਂ ਦੀ ਗਿੱਧਿਆਂ ਦੀ ਭਗਤੀਆਂ ਭਗਤੀਆਂ ਦੀ ਗੁਰੂਆਂ ਦੀ ਪੀਰਾਂ ਪਗੰਬਰਾਂ ਦੀ ਇਹ ਧਰਤੀ ਆ ਔਰ ਇਹ ਧਰਤੀ ਤੇ ਬਹੁਤ ਤਿਆਗ ਔਰ ਤਪੱਸਿਆ ਹੋਈ ਆ ਸੋ ਅਪਰ ਇਸ ਨੂੰ ਇਨੀਆਂ ਖੇਡਾਂ ਨੇ ਇਹਨਾਂ ਨੂੰ ਛੱਡਿਏ ਨਾ ਇਹਨਾਂ ਨੂੰ ਜ਼ਰੂਰ ਵਿਕਸਿਤ ਕਰੀਏ ਤਾਂ ਕਿ ਬੱਚੇ ਵੱਧ ਤੋਂ ਵੱਧ ਇਹਦੇ ਵਿੱਚ ਆ ਸਕਣ ਸੋ ਉਤਾਰ ਜੀ ਮੈਂ ਧੰਨਵਾਦੀ ਆ ਕਿ ਤੁਸੀਂ ਇੱਕ ਜਿਹੜੀ ਪ੍ਰੇਰਨਾ ਦਾ ਸਰੋਤ ਹੋ ਬਾਕੀਆਂ ਵਾਸਤੇ ਵੀ ਤੋ ਟੋਟਲ ਮੈਨੇਜਮੈਂਟ ਸਾਡੇ ਮੈਮ ਨਾਲ ਨੇ ਜਿਹੜੇ ਆ ਬਹੁਤ ਕਰਮਸ਼ੀਲ ਤੇ ਯਤਨਸ਼ੀਲ ਨੇ ਸਾਡੇ ਇਲਾਕੇ ਦੇ ਵਿੱਚ ਛੇੜਾ ਨੂੰ ਡਿਵੈਲਪ ਕਰਨ ਵਾਸਤੇ ਇਸੇ ਤਰੀਕੇ ਦੇ ਨਾਲ ਅੱਗੇ ਚਲਦੇ ਰਹੋ ਤਾਂ ਕਿ ਇਹ ਬਹੁਤ ਜ਼ਰੂਰੀ ਆ ਕਿਉਂਕਿ ਅੱਜ ਦੇ ਸਟ्रेस ਔਫ ਸਟੇਨ ਦੇ ਵਿੱਚ ਮੈਂ ਸਮਝਦਾ ਵੀ ਗੇਮਸ ਨੂੰ ਕਰਨਾ ਬੱਚਿਆਂ ਨੂੰ ਇੱਥੇ ਲੈ ਕੇ ਜਾਣਾ ਇਹਨਾਂ ਮੋਬਾਈਲਾਂ ਦੇ ਇਮਪੈਕਟ ਤੋਂ ਬਾਹਰ ਕੱਢਣਾ ਇਹ ਬਹੁਤ ਜ਼ਰੂਰੀ ਆ ਸੋ ਇੱਕ ਵਾਰੀ ਫੇਰ ਆਨ ਨੂੰ ਸਾਰਿਆਂ ਨੂੰ ਮੇਰੀਆਂ ਮੁਬਾਰਕਾਂ ਸਭ ਤੋਂ ਵੱਧ ਸ਼ੁਭ ਕਾਮਨਾਵਾਂ ਜੀ ਸਰ ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਤੇ ਮੈਂ ਬਹੁਤ ਹੀ ਵਧੀਆ ਜਿਹੜਾ ਉਪਰਾਲਾ ਅੱਜ ਗੁਰਦਾਸਪੁਰ ਐਸੋਸੀਏਸ਼ਨ ਕਲਾਸ਼ ਨੇ ਕੀਤਾ ਜਿਸ ਦੇ ਵਿੱਚ ਬੱਚਿਆਂ ਦੀ ਜਿਹੜੀ ਰਫਰੈਸ਼ਮੈਂਟ ਆ ਬਹੁਤ ਵਧੀਆ ਤਰੀਕੇ ਨਾਲ ਬੱਚਿਆਂ ਨੂੰ ਖਵਾਈ ਜਾ ਰਹੀ ਹੈ ਦਲੀਆ ਜੋ ਕਿ ਅੱਛੇ ਪਲੇਅਰਾਂ ਦਾ ਇੱਕ ਨਿਸ਼ਾਨੀ ਆ ਉਸ ਤੋਂ ਬਾਅਦ ਬੱਚਿਆਂ ਨੂੰ ਜਿਹੜਾ ਦੁਪਹਿਰ ਦਾ ਖਾਣਾ ਹੈ ਉਹ ਵੀ ਬਹੁਤ ਵਧੀਆ ਢੰਗ ਨਾਲ ਦਿਆ ਜਾ ਰਿਹਾ ਜਿਹਦੇ ਵਿੱਚ ਤਿੰਨ ਤਰ੍ਹਾਂ ਦੀਆਂ ਸਬਜ਼ੀਆਂ ਨਹੀਂ ਆਈਆਂ ਤੇ ਉਸ ਤੋਂ ਬਾਅਦ ਬੱਚਿਆਂ ਦਾ ਰਹਿਣ ਦਾ ਅਰੇਂਜਮੈਂਟ ਤੇ ਬੱਚਿਆਂ ਨੂੰ ਜਿਹੜਾ ਇਹਨਾਂ ਨੇ ਜਨੇਡੀਅਮ ਹਾਲ ਖੇਡਣ ਵਾਸਤੇ ਤਿਆਰ ਕਰਵਾਇਆ ਉਹ ਬਹੁਤ ਵਧੀਆ ਤਰੀਕੇ ਨਾਲ ਕਰਵਾਇਆ ਤੇ ਮੈਂ ਗੁਰਦਾਸਪੁਰ ਐਸੋਸੀਏਸ਼ਨ ਨੂੰ ਤੇ ਉਹਨਾਂ ਦੇ ਪ੍ਰੈਜ਼ੀਡੈਂਟ ਸਾਹਿਬ ਨੂੰ ਤੇ ਜਨਰਲ ਸੈਕਟਰੀ ਨੂੰ ਆਪਣੇ ਤਹਿ ਦੀੋਂ ਧੰਨਵਾਦ ਕਰਦਾ ਕਿਉਂਕਿ ਜਿਹੜਾ ਇਹ ਉਪਰਾਲਾ ਏ ਸਭ ਤੋਂ ਵੱਡੀ ਗੱਲ ਆ ਜਿਹੜੀ ਕਰਾਸ਼ ਗੇਮ ਆ ਸਰ ਇਹ ਸਲਫ ਡਫਾਇਨ ਦੇ ਵਿੱਚ ਲਈ ਜਾਂਦੀ ਆ ਕਿਉਂਕਿ ਜੇ ਆਪਾਂ ਬੱਚਿਆਂ ਨੂੰ ਅੱਜ ਇਹ ਗੇਮਾਂ ਵੱਲ ਧਿਆਨ ਦਿਵਾਵਾਂਗੇ ਤਾਂ ਸਾਨੂੰ ਪਤਾ ਹੈ ਕਿ ਬੱਚੇ ਨਸ਼ਿਆਂ ਤੋਂ ਦੂਰ ਰਹਿਣਗੇ ਤੇ ਲੜਕੀਆਂ ਵਾਸਤੇ ਇਹ ਗੇਮ ਬਹੁਤ ਬੈਨੀਫਿਟ ਦੀ ਹੈ ਜੀ ਮੈਂ ਪੰਜਾਬ ਕਰਾਸ਼ ਐਸੋਸੀਏਸ਼ਨ ਪੰਜਾਬ ਵੱਲੋਂ ਜ਼ਿਲ੍ਹਾ ਗੁਰਦਾਸਪੁਰ ਦਾ ਬਹੁਤ-ਬਹੁਤ ਧੰਨਵਾਦ ਕਰਦਾ ਕਿਉਂਕਿ ਇਸ ਜ਼ਿਲ੍ਹੇ ਦੇ ਵਿੱਚ ਸਾਡੇ ਬਹੁਤ ਹੀ ਪਿਆਰੇ ਸਰਦਾਰ ਅਵਤਾਰ ਸਿੰਘ ਜੋ ਕਿ ਸਾਡੇ ਜੁਡੋ ਦੇ 올ੰਪੀਅਨ ਪਲੇਅਰ ਹਨ ਉਹ ਬੱਚਿਆਂ ਨਾਲ ਬਹੁਤ ਪਿਆਰ ਕਰਦੇ ਆ ਤੇ ਸਪੈਸ਼ਲ ਆਪਣਾ ਜੋ ਕੀਮਤੀ ਸਮਾਂ ਯੋਰਾ ਕਿ ਉਹਨਾਂ ਦਾ ਇਸ ਟਾਈਮ ਇੰਟਰਨੈਸ਼ਨਲ ਟੂਰ ਦਾ ਚੱਲ ਰਿਹਾ ਹੈ ਪ੍ਰੈਕਟਿਸ ਦਾ ਚੱਲ ਰਿਹਾ ਉਹ ਕੱਢ ਕੇ ਕ੍ਰਾਸ ਟੂਰਨਾਮੈਂਟ ਦੇਖਣ ਤੇ ਬੱਚਿਆਂ ਨੂੰ ਆਸ਼ੀਰਵਾਦ ਦੇਣ ਆਏ ਆ ਇਸ ਦੇ ਨਾਲ ਹੀ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਗੁੱਡਾ ਕੋ ਡਾਕਟਰ ਜਿੰਦੇ ਜੀ ਹਰ ਵਿੱਚ ਕ੍ਰਾਸ ਅਪੀਸ ਪ੍ਰਵਾਈਡ ਕਰਦੇ ਹੈ ਕੈਡਟੇਟ ਜੂਨੀਅਰ ਵੀ ਔਰ ਜਿੰਨੇ ਮਾਪੇ ਜੋ ਜੋਗੀ ਕਰਾ ਦੋ ਥੈਂਕ ਯੂ ਜੀ ਮੈਂ ਅਨੀਤਾ ਜੀ ਦਾ ਸਪੋਰਟ ਕੋਆਰਡੀਨੇਟਰ ਜੀ ਅੱਜ ਦੇਖੋ ਤੁਸੀਂ ਜਿਹੜਾ ਜਮੇਦਿਆ ਮਹਾਲ ਵਿੱਚ ਰੌਣਕ ਲੱਗੀ ਹੋਈ ਹੈ ਇਹ ਹੈਗਾ ਉਹ ਟੂਰਨਾਮੈਂਟ ਜੂਨੀਅਰ ਔਰ ਕੈਡਟਸ ਦਾ ਟੂਰਨਾਮੈਂਟ ਹੈ ਖੁਰਾਸ਼ ਕੇਡ ਦੇ ਨਾਲ ਸੰਬੰਧਿਤ ਸੋ ਨੀਅਰ ਅਬਾਊਟ ਟਾਈਸ ਤੋਂ ਤਿੰਨ ਤੋਂ ਬੱਚੇ ਡੀਐਚ ਪਾਰਟਿਸਪੇਟ ਕਰ ਰਹੇ ਆ ਸੋ ਮੈਨੂੰ ਲੱਗਦਾ ਕਿ ਇਹ ਬਹੁਤ ਹੀ ਵੱਡਾ ਉਪਰਾਲਾ ਹੈ ਐਸੋਸੀਏਸ਼ਨ ਦੇ ਆ ਜਿਹੜਾ ਨੇ ਵੀ ਆਰਗੇਨਾਈਜ਼ ਕੀਤਾ ਹੈ ਇਹਨਾਂ ਲਈ ਬੜੇ ਮਾਣ ਵਾਲੀ ਗੱਲ ਹੈ ਸਾਡੇ ਲਈ ਕਿ ਸਾਡੇ ਜ਼ਿਲ੍ਹੇ ਵਿੱਚ ਕੋਈ ਸਟੇਟ ਲੈਵਲ ਦਾ ਓਪਨ ਟੂਰਨਾਮੈਂਟ ਹੋ ਰਿਹਾ ਹੈ ਜਿਹਦੇ ਵਿੱਚ ਇੰਨੇ ਬੱਚੇ ਵੱਧ ਚੜ ਕੇ ਹਿੱਸਾ ਲੈ ਰਹੇ ਆ ਇਹ ਬੜੀ ਆਪਣੇ ਆਪ ਵਿੱਚ ਇੱਕ ਬੜੀ ਵੱਡੀ ਉਪਲਬਧੀ ਹੈ ਕਿ ਜਿੱਥੇ ਇਹ ਟੂਰਨਾਮੈਂਟ ਹੁੰਦਾ ਉਹਨਾਂ ਕਿੰਨਾ ਫਾਇਦਾ ਹੁੰਦਾ ਦੇਖੋ ਬੱਚੇ ਵੱਖ-ਵੱਖਰੇ ਜ਼ਿਲ੍ਹਾ ਤੋਂ ਆ ਰਹੇ ਆ ਸਾਡੇ ਜ਼ਿਲ੍ਹੇ ਦੇ ਬੱਚੇ ਕਿੰਨੇ ਮੋਟੀਵੇਟ ਹੋ ਰਹੇ ਇਸ ਚੀਜ਼ ਨਾਲ ਸੋ ਇਹੋ ਜਿਹੇ ਟੂਰਨਾਮੈਂਟ ਜੜੇ ਨਾ ਇਹ ਹਰ ਜ਼ਿਲ੍ਹੇ 'ਚ ਵਾਰ-ਵਾਰ ਹੁੰਦੇ ਰਹਿਣੇ ਚਾਹੀਦੇ ਆ ਤਾਂ ਜੋ ਬੱਚੇ ਨਸ਼ਿਆਂ ਤੋਂ ਦੂਰ ਰਹਿਣ ਔਰ ਬੱਚੇ ਨੂੰ ਨਵੀਆਂ-ਨਵੀਆਂ ਓਪਰਚ्युनिटीਜ਼ ਮਿਲਦੀਆਂ ਨੇ ਜੀ ਮੈਮ ਸਰਾ ਪ੍ਰਬੰਧ ਕੀਤਾ ਹੈ ਬੱਚਿਆਂ ਦਾ ਪ੍ਰਬੰਧ ਪ੍ਰਬੰਧ ਬਹੁਤ ਵਧੀਆ ਹੈ ਫਰਸਟ ਕਲਾਸ ਹੈ ਤੁਸੀਂ ਦੇਖ ਹੀ ਰਹੇ ਹੋ 2 ਦਿਨ ਦਾ ਟੂਰਨਾਮੈਂਟ ਹੈ ਅਫੀਸ਼ੀਅਲਸ 12 ਪੂਰੇ ਆਲਓਵਰ ਪੰਜਾਬ ਤੋਂ ਬੁਲਾਏ ਗਏ ਨੇ ਬਾਅਦ ਵਿੱਚ ਜਦੋਂ ਆਏ ਹਾਂ ਮੈਂ ਰੈਫਰੈਸ਼ਮੈਂਟ ਦੇ ਥਾਂ ਤੋਂ ਤੇ ਟੇਬਲ ਦੇਖੇ ਹੈ ਔਰ ਬੜਾ ਅੱਛਾ ਲੱਗਾ ਹੈ ਉਹ ਅਰੇਂਜਮੈਂਟ ਰ ਹੈ ਤੁਹਾਨੂੰ ਦੇਖਣ ਨੂੰ ਮਿਲ ਰਹਾ ਹੈ ਰਿਹائش ਦਾ ਬਹੁਤ ਵਧੀਆ ਪ੍ਰਬੰਧ ਹੈ ਬੱਚਿਆਂ ਦਾ ਕਿੱਤਾ ਹੋਇਆ ਓਵਰਆਲ ਸਾਰਾ ਹੀ ਟੂਰਨਾਮੈਂਟ ਬਹੁਤ ਹੀ ਵਧੀਆ ਹੈ ਔਰ ਮੈਂ ਅਵਤਾਰ ਸਰ ਔਰ ਉਹਨਾਂ ਦੇ ਜਿੰਨੇ ਵੀ ਆਰਗੇਨਾਈਜ਼ਰ ਸੰਜੀਤ ਸਰ ਔਰ ਜਿਨ੍ਹਾਂ ਦਾ ਨਾਮ ਨਹੀਂ ਵੀ ਲੈ ਬਾਰੇ ਸਾਰਿਆਂ ਨੂੰ ਵਧਾਈ ਦਿੰਦੀ ਆ ਕਿ ਇਹ ਟੂਰਨਾਮੈਂਟ ਬਹੁਤ ਹੀ ਸਫਲਤਾਪੂਰਵਕ ਚੱਲਿਆ ਔਰ ਉਮੀਦ ਕਰਦੀ ਆ ਕਿ ਅਗਲੇ ਸਾਲ ਵੀ ਇਦਾਂ ਦੇ ਹੀ ਟੂਰਨਾਮੈਂਟ ਜਿਹੜੇ ਇਹ ਕਰਵਾਉਂਦੇ ਰਹਿਣਗੇ ਤੇ ਬੱਚਿਆਂ ਨੂੰ ਸਾਡੇ ਜ਼ਿਲ੍ਹੇ ਦੇ ਬੱਚਿਆਂ ਨੂੰ ਮੋਟੀਵੇਟ ਕਰਦੇ ਰਹਿਣਗੇ ਥੈਂਕ ਯੂ ਜੀ